ਐਮਰਜੈਂਸੀ ਨੂੰ ਤੋੜਨ ਵਿੱਚ ਜਿਹੜੀ ਭੂਮਿਕਾ ਪੰਜਾਬ ਦੀ ਧਰਤੀ ਤੋਂ ਨਿਭਾਈ ਗਈ, ਉਹ ਸਭ ਤੋਂ ਵੱਡਾ ਘੱਲੂਘਾਰੇ ਦਾ ਨਸੂਰ ਬਣ ਕੇ ਭਾਰਤੀ ਸਟੇਟ ਦੇ ਲੋਕਾਂ ਦੇ ਦਿਲ ਦਿਮਾਗ 'ਚ ਵਰਤੀ। ਕਰੀਏ ਸਿਰ ਜੋੜ ਕੇ ਅਸੀਂ ਬੈਠੇ ਹਾਂ, ਅਸੀਂ ਆਪਣੇ ਕਿਉਂ ਨਹੀਂ ਬਹਿ ਪਾ ਰਹੇ? ਅੱਜ ਦੀ ਤਰੀਕ ਅੰਦਰ ਅਸੀਂ ਕਿੱਥੇ ਪਹੁੰਚ ਗਏ ਹਾਂ? ਸਾਡੇ ਕੋਲ ਤੇ ਇੱਕ ਦਿਨ ਵੀ ਇਸ ਤਰ੍ਹਾਂ ਦਾ ਨਹੀਂ ਰਹਿ ਗਿਆ ਕਿ ਅਸੀਂ ਆਪਣੇ ਵਿਵਾਦ ਪਾਸੇ ਰੱਖ ਕੇ ਅਕਾਲ ਤਖਤ 'ਤੇ ਜਾ ਕੇ ਬਹਿ ਸਕੀਏ। ਤੇ ਜਿਵੇਂ ਅੱਜ ਉਹ ਸਾਊਥ ਦੇ ਵਿੱਚੋਂ ਮੋਦੀ ਨੂੰ ਲਲਕਾਰਿਆ ਜਾ ਰਿਹਾ ਹੈ, ਇਸ ਤਰ੍ਹਾਂ ਦੇ ਲਲਕਾਰੇ ਵਾਲੀ ਆਵਾਜ਼ ਮੁੜ ਪੰਜਾਬ ਵਿੱਚ ਉੱਠੇਗੀ ਤਾਂ ਫਿਰ ਸ਼ਾਹ ਮੁਹੰਮਦਾ ਅੰਤ ਨੂੰ ਸੋਈ ਹੋਣਾ, ਜੋ ਕਰੇਗਾ ਖਾਲਸਾ ਪੰਥ ਮੀਆਂ। ਉਹ ਖਾਲਸਾ ਪੰਥ ਮੀਆਂ ਕਿਸੇ ਖਾਮੋਸ਼ੀ ਵਿੱਚ ਹੈ, ਉਹਨੂੰ ਜਗਾਈਏ। ਅੱਜ ਸਿਰ ਜੋੜਨ ਵਾਲੀਆਂ ਰੂਹਾਂ ਤਾਕਤਾਂ ਅੱਗੇ ਆ ਜਾਣ, ਜੋੜਿਆ ਜਾ ਸਕਦਾ ਹੈ, ਤੁਰਿਆ ਜਾ ਸਕਦਾ ਹੈ, ਰਾਹ ਲੱਭਿਆ ਜਾ ਸਕਦਾ ਹੈ, ਕੁਝ ਨਹੀਂ ਵਿਗੜਿਆ। ਆਪਣੇ ਆਪ ਨੂੰ ਸੰਭਲ ਕੇ ਅੱਗੇ ਵਧੀਏ। ਜਥੇਬੰਦੀ ਤੋਂ ਬਗੈਰ ਆਪਾਂ ਅੱਗੇ ਨਾ ਪਹਿਲਾਂ ਵਧੇ ਸੀ, ਨਾ ਅੱਜ ਵਧ ਸਕਦੇ ਹਾਂ, ਨਾ ਕੱਲ੍ਹ ਵਧ ਸਕਦੇ ਹਾਂ। ਜਦੋਂ ਤੱਕ ਜਥੇਬੰਦੀ ਸਾਡੇ ਕੋਲ ਹੈ, ਸਾਡੀ ਗੱਲ ਚੱਲੇਗੀ। ਸਰਕਾਰ ਤੋੜਦੀ ਰਹੇਗੀ, ਅੱਜ ਵੀ ਤੋੜੇਗੀ, ਕੱਲ੍ਹ ਵੀ ਤੋੜੇਗੀ, ਪਰ ਸਾਡੇ ਯੋਧੇ ਲੜਦੇ ਰਹਿਣਗੇ। ਆਪਾਂ ਸਿੱਖ ਬਣ ਕੇ ਲੜੀਏ, ਜਥੇਬੰਦ ਹੋਈਏ, ਲੜਾਈ ਦਈਏ ਤੇ ਲੜਾਈ ਦੇ ਕੇ ਆਪਣੇ ਕਰਤੱਵ ਦੀ ਪਾਲਣਾ ਕਰੀਏ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲੇ ਆਪਣੇ ਹਾਥ। ਸਾਡਾ ਵਰਤਮਾਨ, ਜਿਸ ਨੂੰ ਅਸੀਂ ਜੂਨ ਚੁਰਾਸੀ ਦੇ ਘੱਲੂਘਾਰੇ ਦੇ ਉਸ ਮਹਾ ਕਹਿਰ ਦੇ ਰੂਪ ਵਿੱਚੋਂ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਅੱਜ ਅੱਧੀ ਸਦੀ ਦੇ ਕਰੀਬ ਸਾਨੂੰ ਉਹਦੀ ਗੱਲ ਕਰਦਿਆਂ ਕਰਦਿਆਂ ਵਕਤ ਗੁਜ਼ਰ ਚੁੱਕਾ ਹੈ। ਪਹਿਲੇ ਘੱਲੂਘਾਰੇ ਜਦੋਂ ਖਾਲਸਾ ਪੰਥ ਨਾਲ ਵਾਪਰਦੇ ਰਹੇ ਨੇ, ਤਾਂ ਪੰਥ ਚੰਦ ਦਿਨਾਂ ਵਿੱਚ ਹੀ ਆਪਣੇ ਪਹਿਲੇ ਜਾਹੋ ਜਲਾਲ ਵਿੱਚ ਆ ਕੇ ਆਪਣੀ ਹੋਂਦ ਦਾ ਜਲੌ ਵੀ ਦਿਖਾਉਂਦਾ ਸੀ ਤੇ ਵੱਡੀਆਂ ਪ੍ਰਾਪਤੀਆਂ ਕਰਕੇ ਸੰਸਾਰ ਦੇ ਅੰਦਰ ਜਿਹੜੀ ਸਥਾਪਨਾ ਸੀ ਗੁਰ ਸੋਚ ਦੀ, ਪੰਥਕ ਸੋਚ ਦੀ, ਉਹਨੂੰ ਵੀ ਕਰਿਆ ਕਰਦਾ ਸੀ। ਹੁਣ ਅਸੀਂ ਅੱਜ ਜਦੋਂ ਅਸੀਂ ਚੁਰਾਸੀ ਦਾ ਵਰਤਾਰੇ ਦਾ ਪ੍ਰਭਾਵ ਸਿੱਖ ਸਿਆਸਤ ਉੱਤੇ ਦੇਖਦੇ ਹਾਂ, ਸਮਾਜ 'ਤੇ, ਪਹਿਲਾਂ ਤਾਂ ਗੱਲ ਹੈ ਕਿ ਜਦੋਂ ਅਸੀਂ ਕਾਰਨਾਂ ਨੂੰ ਲੱਭਣ ਜਾਂਦੇ ਹਾਂ ਤੇ ਦਾਸ ਜਦੋਂ ਦੇਖਦਾ ਤਾਂ ਵੱਡੇ ਕਾਰਨ ਇਹੀ ਸੀ ਕਿ ਆਜ਼ਾਦੀ ਤੋਂ ਬਾਅਦ ਸਾਡੀਆਂ ਦੋ ਸੰਸਥਾਵਾਂ ਜਿਹੜੀਆਂ ਸਨ, ਉਹ ਭਾਰਤੀ ਸਟੇਟ ਦੀਆਂ ਅੱਖਾਂ ਵਿੱਚ ਰੜਕਦੀਆਂ ਸਨ। ਉਹ ਸ਼੍ਰੋਮਣੀ ਅਕਾਲੀ ਦਲ ਸੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਜਿਹੜੀਆਂ ਨਾ ਕੇਵਲ ਆਪਣੀ ਗੱਲ ਕਰਦੀਆਂ ਸਨ, ਜਿਹੜੀਆਂ ਸਮਾਜ ਦੀ ਗੱਲ, ਦੇਸ਼ ਦੇ ਲੋਕਾਂ ਦੀ ਗੱਲ, ਹਰ ਇੱਕ ਦੀ ਗੱਲ ਕਰਦੀਆਂ ਸਨ। ਤੇ ਉਹ ਐਮਰਜੈਂਸੀ ਨੂੰ ਤੋੜਨ ਵਿੱਚ ਜਿਹੜੀ ਭੂਮਿਕਾ ਪੰਜਾਬ ਦੀ ਧਰਤੀ ਤੋਂ ਨਿਭਾਈ ਗਈ, ਉਹ ਸਭ ਤੋਂ ਵੱਡਾ ਘੱਲੂਘਾਰੇ ਦਾ ਨਸੂਰ ਬਣ ਕੇ ਭਾਰਤੀ ਸਟੇਟ ਦੇ ਲੋਕਾਂ ਦੇ ਦਿਲ ਦਿਮਾਗ 'ਚ ਵਰਤੇ। ਔਰ ਮੈਂ ਕੱਲ੍ਹ ਹੀ ਸੁਣਿਆ ਸੀ ਕਿ ਇਹੋ ਜਿਹੇ ਪਲ ਵੀ ਆਏ ਨੇ ਕਿ ਜਦੋਂ ਮਾਰਚ ਮਹੀਨੇ ਦੇ ਅੰਦਰ ਉੱਨੀ ਸੌ ਚੁਰਾਸੀ ਨੂੰ ਬਾਬਾ ਜਰਨੈਲ ਸਿੰਘ ਜੀ ਨੇ ਇਸ ਗੱਲ ਦੀ ਸਹਿਮਤੀ ਦੇ ਦਿੱਤੀ ਕਿ ਮੈਂ ਅਕਾਲ ਤਖਤ ਖਾਲੀ ਕਰਕੇ ਜਾਂ ਬਾਹਰ ਜਾਣ ਲਈ ਤਿਆਰ ਹਾਂ, ਮੈਨੂੰ ਰਾਹ ਦੇ ਦਿੱਤਾ ਜਾਏ, ਤਾਂ ਇਹ ਗੱਲ ਜਦੋਂ ਇੰਦਰਾ ਗਾਂਧੀ ਕੋਲ ਜਾਂਦੀ ਹੈ ਔਰ ਇੰਦਰਾ ਗਾਂਧੀ ਜਿਹੜੇ ਸੱਜਣ ਲੈ ਕੇ ਗਏ ਸੀ ਉਹਨੂੰ ਟਕੇ ਵਰਗਾ ਜਵਾਬ ਦਿੰਦੀ ਹੈ ਕਿ ਮੈਂ ਹੁਣ ਜੋ ਕਰਨਾ ਹੈ ਮੈਂ ਤੇ ਹਮਲਾ ਕੀਤੇ ਤੋਂ ਬਗੈਰ ਫੈਸਲਾ ਲਿਆ ਨਹੀਂ ਰਹਿ ਸਕਦੀ। ਹੁਣ ਇਹਦਾ ਮਤਲਬ ਕੀ ਹੈ ਕਿ ਬਾਕੀ ਦੀਆਂ ਗੱਲਾਂ ਸਾਰੀਆਂ ਧੋਖੇ ਨਾਲ ਕੀ ਵਾਸਤੇ ਕੀਤੀਆਂ ਜਾ ਰਹੀਆਂ ਸਨ ਤੇ ਮਿੱਥ ਕੇ ਸਾਰਾ ਕੁਝ ਕੀਤਾ ਕਰਾਇਆ ਗਿਆ। ਉਹ 'ਚ ਸਾਡੀ ਭੂਮਿਕਾ ਕੀ ਰਹੀ? ਇੱਥੇ ਚੰਡੀਗੜ੍ਹ ਵਿੱਚ ਤੇ ਆਪ ਜੀ ਵਿਚਾਰ ਕਰ ਰਹੇ ਹੋ, ਹਰ ਸਾਲ ਹੀ ਬੈਠਦੇ ਹੋ ਤੇ ਚਰਚਾ ਕਰਦੇ ਹੋ। ਕਦੀ ਆਪਾਂ ਦੇਖੀਏ ਕਿ ਸੱਚੀ ਮੁੱਚੀ ਪੰਥ ਨੇ ਉੱਨੀ ਸੌ ਚੁਰਾਸੀ ਜੂਨ ਦੇ ਵਰਤਾਰੇ ਉੱਤੇ ਕਦੀ ਸਿਰ ਜੋੜ ਕੇ ਬਹਿ ਕੇ ਚਰਚਾ ਕੀਤੀ? ਕਦੀ ਅੰਮ੍ਰਿਤਸਰ ਦੀ ਧਰਤੀ ਤੇ ਸਿਆਸੀ ਲੋਕਾਂ ਨੇ, ਹੋਰ ਸੰਸਥਾਵਾਂ ਨੇ ਜਿਹੜੀਆਂ ਅੱਜ ਘੱਲੂਘਾਰੇ ਨੂੰ ਲੈ ਕੇ ਆਪਣੀ ਹੋਂਦ ਨੂੰ ਪ੍ਰਗਟਾਉਣ ਦਾ ਯਤਨ ਕਰ ਰਹੀਆਂ ਨੇ, ਕਦੀ ਸਿਰ ਜੋੜ ਕੇ ਅਸੀਂ ਬੈਠੇ ਹਾਂ? ਅਸੀਂ ਆਪਣੇ ਕਿਉਂ ਨਹੀਂ ਬਹਿ ਪਾ ਰਹੇ? ਅੱਜ ਦੀ ਤਰੀਕ ਅੰਦਰ ਅਸੀਂ ਕਿੱਥੇ ਪਹੁੰਚ ਗਏ ਹਾਂ? ਸਾਡੇ ਕੋਲ ਤਾਂ ਇੱਕ ਦਿਨ ਵੀ ਇਸ ਤਰ੍ਹਾਂ ਦਾ ਨਹੀਂ ਰਹਿ ਗਿਆ ਕਿ ਅਸੀਂ ਆਪਣੇ ਵਿਵਾਦ ਪਾਸੇ ਰੱਖ ਕੇ ਅਕਾਲ ਤਖਤ 'ਤੇ ਜਾ ਕੇ ਬਹਿ ਸਕੀਏ। ਜਿਹੜਾ ਪਰ ਦਿਨ ਲੰਘਿਆ ਸਾਡੇ ਕੋਲ, ਕੱਲ੍ਹ ਦਾ ਹੀ ਦਿਨ ਲੰਘਿਆ। ਕੱਲ੍ਹ ਕੀ ਹੋਇਆ ਉੱਥੇ? ਆਮ ਸਧਾਰਨ ਬੰਦਾ ਸ਼੍ਰੀ ਅਕਾਲ ਤਖਤ 'ਤੇ ਮੱਥਾ ਨਹੀਂ ਸੀ ਟੇਕ ਸਕਦਾ। ਦਾਸ ਨੂੰ ਮੱਥਾ ਟੇਕਣ ਨਹੀਂ ਦਿੱਤਾ ਕੱਲ੍ਹ ਗਿਆ। ਕੱਲ੍ਹ ਤਖਤ ਦੀਆਂ ਪਰਿਕਰਮਾ ਕਰਕੇ ਬਾਰੇ ਬਾਰੇ ਆ ਗਏ, ਚਾਰ ਦਰਵਾਜ਼ੇ ਲੰਘ ਕੇ ਇੱਕ ਵੀ ਦਰਵਾਜ਼ੇ 'ਚ ਅੰਦਰ ਜਾਣ ਲਈ ਮੱਥਾ ਟੇਕਣ ਲਈ ਕੋਈ ਇੰਨੇ ਮੁਲਾਜ਼ਮ ਬਿਠਾ ਦਿੱਤੇ ਗਏ ਸਨ ਕਿ ਇੱਕ ਬੰਦਾ ਸਧਾਰਨ ਉੱਥੇ ਭੀੜ ਖਲੋਤੀ ਏ, ਭਿੜ ਰਹੀ ਏ, ਲੜ ਰਹੀ ਏ ਕਿ ਮੱਥਾ ਟੇਕਣ ਜਾਣ ਦਿਓ। ਪਰ ਉੱਥੇ ਕੱਲ੍ਹ ਅਕਾਲ ਤਖਤ ਆਮ ਸਿੱਖਾਂ ਵਾਸਤੇ ਕਿਹਨੇ ਬੰਦ ਕੀਤਾ? ਸਰਕਾਰ ਨੇ ਨਹੀਂ ਕੀਤਾ। ਸਾਡੇ ਆਪਣੇ ਦੁਬਿਧਾ ਨੇ, ਲੜਾਈ ਨੇ, ਖਾਨਾ ਜੰਗੀ ਨੇ ਅਕਾਲ ਤਖਤ ਕੱਲ੍ਹ ਜਿਹੜਾ ਸੀ ਸਿੱਖਾਂ ਵਾਸਤੇ ਕੱਲ੍ਹ ਬੰਦ ਸੀ। ਇਹ ਮੇਰੇ ਨਾਲ ਆਪਣੇ ਨਾਲ ਵਾਪਰਿਆ। ਮੈਂ ਥੱਲੇ ਆ ਕੇ ਮੁਲਾਜ਼ ਮੈਂ ਥ- ਸਾਹਮਣੇ ਆ ਕੇ ਮੱਥਾ ਟੇਕਣਾ ਸੀ। ਮੈਂ ਸੇ ਸੇਵਾਦਾਰ ਨੂੰ ਕਿਹਾ ਮੈਂ ਮੱਥਾ ਟੇਕ ਕੇ ਵਾਪਸ ਆ ਜਾਂਦਾ ਹਾਂ, ਆਪਣੇ ਬਾਰੇ ਦੱਸਿਆ ਵੀ ਹੈ, ਉਹਦੇ ਬਾਵਜੂਦ ਵੀ ਕੱਲ੍ਹ ਦਾਸ ਨੂੰ ਵੀ ਅਕਾਲ ਤਖਤ 'ਤੇ ਮੱਥਾ ਨਹੀਂ ਟੇਕਣ ਦਿੱਤਾ ਗਿਆ। ਬਸ ਇਹੀ ਭਾਰਤੀ ਸਰਕਾਰ ਦੀ ਪ੍ਰਾਪਤੀ ਹੈ ਕਿ ਸਿੱਖ ਆਪਣੀਆਂ ਸੰਸਥਾ ਨੂੰ ਇੰਨੇ ਬਦ ਇੰਤਜ਼ਾਮੀ 'ਚ ਲੈ ਜਾਣ ਕਿ ਸਿੱਖ ਆਪਣੇ ਵਿਸ਼ਵਾਸ ਤੋਂ ਟੁੱਟ ਜਾਣ। ਜਿਹੜੀ ਫਿਲਾਸਫੀ ਦੀ ਗੱਲ ਆਪਾਂ ਕਰ ਰਹੇ ਹਾਂ, ਇਹ ਕਿੱਥੋਂ ਆਏਗੀ?
ਵਿਸ਼ਵਾਸ ਚੋਂ ਆਏਗੀ, ਪਿਆਰ ਵਿੱਚੋਂ ਆਏਗੀ, ਇਤਫਾਕ ਵਿੱਚੋਂ ਆਏਗੀ। ਅੱਜ ਸਿੱਖਾਂ ਵਿੱਚ ਜਿਹੜੀ ਆਪਸੀ ਬੇਇਤਫਾਕੀ ਹੈ, ਇਹ ਤਾਂ ਘੋਰ ਸਾਡੇ ਸਾਹਮਣੇ ਵਰਤਮਾਨ ਸਮਾਂ ਸਾਡਾ ਉਸੇ ਦਾ ਹੀ ਪ੍ਰਤੀਕ ਹੈ। ਇੱਥੇ ਆਪਾਂ ਬਹਿ ਕੇ ਜੋ ਵਿਚਾਰ ਕਰ ਰਹੇ ਹਾਂ, ਵਿਚਾਰ ਫਿਲਾਸਫੀ ਦੀ ਗੱਲ, ਵਿਚਾਰ ਦੀ ਗੱਲ, ਗੁਰਬਾਣੀ ਦੇ ਸਿਧਾਂਤ ਦੀ ਗੱਲ ਰੱਖੇਗਾ ਕੌਣ? ਜਿਹੜੇ ਰੱਖਣ ਵਾਲੀਆਂ ਸਾਰੀਆਂ ਸੰਸਥਾਵਾਂ ਗੁੰਗੀਆਂ ਨੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਹਦੇ ਕੋਲ ਹੈ? ਆਪਾਂ ਧਿਆਨ ਮਾਰ ਕੇ ਦੇਖੀਏ, ਪਟਨਾ ਸਾਹਿਬ ਦਾ ਤਖਤ ਕਿਹਦੇ ਕੋਲ ਹੈ? ਹਜੂਰ ਸਾਹਿਬ ਦਾ ਤਖਤ ਕਿਹਦੇ ਪ੍ਰਬੰਧ ਥੱਲੇ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਹਦੇ ਪ੍ਰਬੰਧ ਥੱਲੇ ਹੈ? ਜਦੋਂ ਅਸੀਂ ਦੇਖਦੇ ਹਾਂ ਗੁਰਦੁਆਰਾ ਅਕਾਲੀ ਦਲ ਜਦੋਂ ਡੇਰੇਵਾਦ ਨੂੰ ਵੋਟਾਂ ਸ਼੍ਰੋਮਣੀ ਕਮੇਟੀ 'ਚ ਨੁਮਾਇੰਦਗੀ ਦੇ ਦਿੰਦਾ ਹੈ, ਮੁੜ ਕੇ ਅਸੀਂ ਕਿਹੜੇ ਪੰਥ ਦੀ ਆਸ ਕਰ ਰਹੇ ਹਾਂ ਕਿ ਕਿਹੜਾ ਪੰਥ ਅੱਗੇ ਆਏਗਾ ਤੇ ਆ ਕੇ ਅੱਗੇ ਵੱਧ ਕੇ ਕੰਮ ਕਰੇਗਾ। ਅੱਜ ਵਰਤਮਾਨ ਸਮੇਂ 'ਚ ਖਲੋ ਕੇ ਦਾਸ ਇਹੀ ਮਹਿਸੂਸ ਕਰਦਾ ਹੈ ਕਿ ਆਓ ਭਾਵੇਂ ਚੰਡੀਗੜ੍ਹ ਦੀ ਧਰਤੀ ਰੱਖੋ, ਜਿੰਨੀਆਂ ਸਾਡੀਆਂ ਸਿਆਸੀ ਧਿਰਾਂ ਜਾਂ ਕਹਿੰਦੇ ਕਹਾਉਂਦੇ ਆਪਣੇ ਆਪੇ ਨੂੰ ਸਿੱਖ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਨੂੰ ਲੈ ਕੇ ਕਿਤੇ ਬੁੱਕਲ ਵਿੱਚ ਬੈਠੋ ਤੇ ਜੱਜ ਸਾਹਿਬ ਉਹਨਾਂ ਨਾਲ ਦੋ ਦਿਨ ਲਾਓ, ਚਾਰ ਦਿਨ ਲਾਓ। ਵੈਸੇ ਪੰਜਾਬੋਂ ਬਾਹਰ ਜਾ ਕੇ ਕਿਤੇ ਬਹਿਣਾ ਚਾਹੀਦਾ, ਸਾਰਿਆਂ ਦੇ ਮੋਬਾਈਲ ਫੋਨ ਖੋਲ੍ਹ ਲੈਣੇ ਚਾਹੀਦੇ ਹਨ। ਦੋ ਚਾਰ ਪੰਜ ਦਿਨ ਲਾ ਕੇ ਘੱਟੋ ਘੱਟ ਪੰਥ ਨੂੰ ਲਾਈਏ ਤਾਂ ਸਹੀ, ਸੇਵਕ ਕਹਾਉਣੇ ਆਪਾਂ, ਭੁੱਲ ਜਾਈਏ ਆਪਣਾ ਆਪਾ, ਬੈਠ ਜਾਈਏ ਸਿਰ ਜੋੜ ਕੇ, ਕੀ ਨਹੀਂ ਨਿਕਲ ਸਕਦਾ। ਅਸੀਂ ਕਦੀ ਵੀ ਨਿਰਾਸ਼ਾਵਾਦੀ ਨਹੀਂ ਹਾਂ, ਅਸੀਂ ਤੇ ਸਭ ਕੁਝ ਭੋਗ ਕੇ ਵੀ ਅਸੀਂ ਉੱਠਦੇ ਰਹੇ ਹਾਂ, ਅੱਜ ਵੀ ਉੱਠਿਆ ਜਾ ਸਕਦਾ ਹੈ। ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕੰਮ ਕਰਨ ਦੀ ਲੋੜ ਹੈ। ਅੱਜ ਕੰਮ ਕਰਨ ਵਾਲੇ ਸਾਡੇ ਕੋਲ ਹੈ ਨਹੀਂ। ਦੇਖੋ ਸਾਡੀ ਜਿੱਥੋਂ ਲੀਡਰਸ਼ਿਪ ਮਰਜ ਹੋਣੀ ਹੈ, ਉਹ ਸੰਸਥਾ ਹੀ ਖਤਮ ਨੇ। All India Sikh Student Federation ਸਾਡੇ ਜੋ ਬੇ ਤੋੜੀ ਗਈ ਹੈ, ਉੱਤੇ ਪਾਬੰਦੀ ਲਾਈ, ਦੁਬਾਰਾ ਕਿੱਥੇ ਖੜ੍ਹੀ ਹੋਈ ਹੈ? ਨਾ ਕਿਸੇ ਖੜ੍ਹੀ ਕਰਨ ਦਾ ਯਤਨ ਕੀਤਾ ਹੈ, ਨਾ ਅੱਜ ਕਿਸੇ ਸਾਡੇ ਪੰਜਾਬ ਦੇ ਕਾਲਜਾਂ ਅੰਦਰ ਵਿਦਿਆਰਥੀਆਂ ਦੀਆਂ ਚੋਣਾਂ ਹੁੰਦੀਆਂ ਨੇ ਜਿੱਥੋਂ ਨਵੇਂ ਆਗੂ ਨਿਕਲਣੇ, ਸਾਰਾ ਕੁਝ ਪਾਬੰਦ ਹੈ। ਚੰਡੀਗੜ੍ਹ ਚੋਣਾਂ ਹੋ ਰਹੀਆਂ, ਪੰਜਾਬ ਦੇ ਕਾਲਜ ਸੁੰਨੇ ਪਏ ਨੇ। ਨਵੇਂ ਆਗੂ ਕਿੱਥੋਂ ਆਉਣਗੇ? ਆਗੂ ਪੈਦਾ ਕਰਨ ਦੇ ਲਈ ਕੁਝ ਕਰਨਾ ਪੈਂਦਾ। ਅੱਜ ਆਪਾਂ ਆਰ ਐਸ ਐਸ ਦੀ ਗੱਲ ਕਰਦੇ ਹਾਂ, ਉਹਦੀਆਂ ਲਹਿਰਾਂ ਤਾਂ ਦੇਖੀਏ ਨਾ ਕਿਵੇਂ ਥੱਲੇ ਤੋਂ ਲੈ ਕੇ ਉੱਪਰ ਤੱਕ ਕੰਮ ਕਰਦੇ ਨੇ, ਕਿੰਨਾ ਕਿੰਨਾ ਪੱਖਾਂ 'ਤੇ ਕੰਮ ਕਰਦੇ ਨੇ, ਅਤੇ ਸਭ ਕੁਝ ਨਿਕਲ ਰਿਹਾ ਨਾ। ਜਿਹਨੂੰ ਮਰਜ਼ੀ ਮੁੱਖ ਮੰਤਰੀ ਬਣਾ ਦੇਣ, ਇੱਕ ਦੂਜੇ ਨੂੰ ਚੜ੍ਹਦੇ, ਇੱਕ ਦੂਜੇ ਇੱਕ ਚੜ੍ਹੰਦੀਆਂ ਹੀ ਨਿਕਲਦੀਆਂ ਨਾ, ਕੋਈ ਕਮਜ਼ੋਰ ਤਾਂ ਨਹੀਂ ਨਿਕਲਦਾ ਨਾ। ਜਿਹੜਾ ਗੁੰਮਨਾਮ ਉਹਨਾਂ ਕੋਲ ਪਾਤਰ ਹੈ ਸਿਆਸਤ ਦੇ ਵਿੱਚ, ਉਹਨੂੰ ਅੱਗੇ ਲਿਆ ਕੇ ਮੁਖੀ ਬਣਾ ਦਿੰਦੇ ਨੇ। ਅਤੇ ਅਸੀਂ ਤਾਂ ਨਾਵਾਂ ਵਾਲੇ ਬੰਦਿਆਂ ਪਿੱਛੇ ਹੀ ਅੱਜ ਠੇਡੇ ਖਾਈ ਤੁਰੇ ਜਾਂਦੇ। ਕਿਸੇ ਨਾਮਵਰ ਬੰਦੇ ਨੇ ਵਰਤਮਾਨ ਸਮੇਂ ਕੁਝ ਨਹੀਂ ਜੇ ਕਰਨਾ। ਅਕਾਲ ਤਖਤ ਦੇ ਦੋ ਦਸੰਬਰ ਦੇ ਉਹ ਫਿਕਰੇ ਨੂੰ ਪੜ੍ਹੋ ਕਿ ਵਰਤਮਾਨ ਆਗੂਆਂ ਦੀ ਜਮਾਤ ਅਵਿਸ਼ਵ ਭਰੋਸਾ ਗਵਾ ਚੁੱਕੀ ਹੈ, ਅਗਵਾਈ ਦੀ ਸਮਰੱਥਾ ਇਹਨਾਂ ਕੋਲ ਨਹੀਂ ਹੈ। ਨਵੀਂ ਸਿੱਖ ਲੀਡਰਸ਼ਿਪ ਦੇ ਵਾਸਤੇ ਨਵੇਂ ਸਿਰੇ ਤੋਂ ਸਾਨੂੰ ਸਿੱਖ ਸਿਆਸਤ, ਪੰਜਾਬ ਦੀ ਸਿਆਸਤ ਵਾਸਤੇ ਕੁਝ ਕਰਨਾ ਪੈਣਾ ਹੈ ਤੇ ਉਹਦੇ ਵਾਸਤੇ ਆਪਾਂ ਅੱਗੇ ਵਧਣ ਦੇ ਲਈ ਯਤਨ ਲੱਭ ਲਈਏ। ਜੇ ਨਹੀਂ ਪੰਜਾਬ ਦੇ ਅੰਦਰ ਖੇਤਰੀ ਪਾਰਟੀ ਆਪਾਂ ਖੜ੍ਹੀ ਕਰਦੇ ਤੇ ਜਿਨ੍ਹਾਂ ਦੇ ਮਗਰ ਅਸੀਂ ਬਾਨਵੇਂ ਚੁਰਾਨਵੇਂ ਸੀਟਾਂ ਦੇ ਕੇ ਅੱਜ ਕੱਖੋਂ ਹੌਲੇ ਪਏ ਹਾਂ, ਜਿੰਨਾ 'ਚ ਫਿਰ ਅਸੀਂ ਉਸੇ ਚੀਜ਼ ਨੂੰ ਵੇਖਦੇ ਪਏ ਹਾਂ, ਲੋਕ ਅਧਿਕਾਰ ਸਾਡੇ ਖਤਮ ਹੋ ਰਹੇ ਨੇ, ਫਿਰ ਮੁਕਾਬਲੇਬਾਜ਼ੀ ਦਾ ਮੁੰਡੇ ਮਾਰੇ ਜਾ ਰਹੇ ਨੇ, ਫਿਰ ਤੇ ਇਹੀ ਕੁਝ ਨਿਕਲੇਗਾ ਜੇ ਅਸੀਂ ਆਪਣੀ ਸਿਆਸੀ ਧਿਰ ਪੰਜਾਬ ਦੇ ਅੰਦਰ, ਹੁਣੇ ਗੱਲ ਕੀਤੀ ਗਈ ਨਾ, ਪੰਥ ਤੇ ਪੰਜਾਬ ਨੂੰ ਅੱਡ ਅੱਡ ਕਰਕੇ ਨਹੀਂ ਦੇਖਿਆ ਜਾ ਸਕਦਾ। ਪੰਜਾਬ ਦੀ ਸਮੱਸਿਆ ਪੰਥ ਦੀ ਸਮੱਸਿਆ, ਸਿੱਖ ਸਮੱਸਿਆ ਹੈ। ਇਹ ਫਿਕਰੇ ਸਾਡੇ ਕਹਿਣ ਵਾਸਤੇ ਨਹੀਂ, ਇਹਨੂੰ ਪ੍ਰਚਾਰਿਆ ਜਾਣਾ ਚਾਹੀਦਾ, ਦੱਸਿਆ ਜਾਣਾ ਚਾਹੀਦਾ। ਤੇ ਜਿਵੇਂ ਅੱਜ ਉਹ ਸਾਊਥ ਦੇ ਵਿੱਚੋਂ ਮੋਦੀ ਨੂੰ ਲਲਕਾਰਿਆ ਜਾ ਰਿਹਾ ਹੈ, ਇਸ ਤਰ੍ਹਾਂ ਦੇ ਲਲਕਾਰੇ ਵਾਲੀ ਆਵਾਜ਼ ਮੁੜ ਪੰਜਾਬ ਵਿੱਚ ਉੱਠੇਗੀ ਤਾਂ ਫਿਰ ਸ਼ਾਹ ਮੁਹੰਮਦਾ ਅੰਤ ਨੂੰ ਸੋਈ ਹੋਣਾ, ਜੋ ਕਰੇਗਾ ਖਾਲਸਾ ਪੰਥ ਮੀਆਂ। ਉਹ ਖਾਲਸਾ ਪੰਥ ਮੀਆਂ ਕਿਸੇ ਖਮੋਸ਼ੀ ਵਿੱਚ ਹੈ, ਉਹਨੂੰ ਜਗਾਈਏ। ਦਾਸ ਲਿਖ ਰਹੇ, ਗੁਰੂ ਖਾਲਸਾ ਪੰਥ ਦੇ ਨਾਂ ਤੇ ਪੱਤਰ ਲਿਖ ਰਹੇ, ਅੱਜ ਰਾਤ ਤੱਕ ਲਿਖਿਆ ਜਾਏਗਾ, ਕੱਲ੍ਹ ਨੂੰ ਜਾਰੀ ਕਰਾਂਗੇ। ਸ਼ਾਇਦ ਕਿਤੇ ਪੜ੍ਹ ਕੋਈ ਪੜ੍ਹ ਪੜ੍ਹਾ ਕੇ ਕੋਈ ਜਾਗ ਜਾਏ। ਸਾਡਾ ਤੇ ਧਰਮ ਬਣਦਾ। ਜੇ ਤੁਸੀਂ ਇੱਥੇ ਮੁੜ ਮਨੁੱਖੀ ਅਧਿਕਾਰ ਜਿਹੜਾ ਸੰਗਠਨ ਜਿੰਦਾ ਕੀਤਾ ਤਾਂ ਅਸੀਂ ਮੁਬਾਰਕਬਾਦ ਦਿੰਦੇ ਹਾਂ, ਉਹਨੂੰ ਵੱਡਾ ਕਰੀਏ ਤੇ ਨਾਲ ਦੇ ਨਾਲ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਹੈ ਦੁਬਾਰਾ ਅਕਾਲ ਤਖਤ ਤੋਂ ਆਈ ਹੋਈ ਆਵਾਜ਼ ਨੂੰ ਅਸੀਂ ਐਵੇਂ ਨਾ ਸਮਝੀਏ, ਉਹ ਸਾਡੇ ਤੁਹਾਡੇ ਸਾਰਿਆਂ ਦੀ ਪੀੜ ਚੋਂ ਨਿਕਲੇ ਸ਼ਬਦ ਨੇ ਤੇ ਮੁੜ ਸਥਾਪਨਾ ਦੇ ਲਈ ਆਪਣਾ ਪੂਰਾ ਜ਼ੋਰ ਲਾ ਕੇ ਨਤੀਜੇ ਦੇਣ ਲਈ ਤਿਆਰ ਹੋਈਏ। ਵਿਸ਼ਵਾਸ ਚੋਂ ਗੱਲਾਂ ਤੁਰਨਗੀਆਂ, ਬੇਵਿਸ਼ਵਾਸੀ ਦੇ ਆਲਮ ਦੇ ਵਿੱਚ ਅਸੀਂ ਠੇਡੇ ਹੀ ਖਾ ਸਕਦੇ ਹਾਂ। ਆਓ ਅੱਗੇ ਨਿਕਲੀਏ। ਅੱਜ ਦੇ ਇਸ ਯਤਨ ਲਈ ਇਹਨਾਂ ਨੂੰ ਮੁਬਾਰਕਬਾਦ। ਕੇਂਦਰੀ ਸ਼੍ਰੀ ਗੁਰੂ ਸਿੰਘ ਸਭਾ ਦੇ ਇਹਨਾਂ ਸਾਰੇ ਪਾਤਰਾਂ ਨੂੰ ਜਿਹੜੇ ਸੇਵਾ ਕਰਦੇ ਨੇ, ਯਤਨ ਕਰਦੇ ਨੇ। ਮੇਰੇ ਵਰਗਾ ਬੰਦਾ ਤੇ ਵਿਹਲਾ ਆਦਮੀ ਹੈ, ਅੱਜ ਭਾਈ ਸਤਨਾਮ ਸਿੰਘ ਜੀ ਮੋਰਿੰਡੇ ਵਾਲੇ ਦਾਸ ਨੂੰ ਲੈ ਕੇ ਆਏ। ਇਹ ਪਿਛਲੀ ਵਾਰੀ ਮੇਰੇ ਨਾਲ ਨਹੀਂ, ਇਕੱਤੀ ਜੁਲਾਈ ਨੂੰ ਨਹੀਂ ਸੀ ਆ ਸਕੇ। ਇਹਨਾਂ ਸੁਨੇਹਾ ਪਾਇਆ ਕਿ ਤੁਸੀਂ ਸਮਾਗਮ 'ਤੇ ਜਾਓਗੇ, ਵੈਸੇ ਮੇਰਾ ਆਉਣ ਦਾ ਕੋਈ ਮਨ ਨਹੀਂ ਸੀ। ਫਿਰ ਅਜੀਤ ਗੜ੍ਹ ਸੰਨੀ ਇਨਕਲੇਵ ਦੇ ਵਿੱਚ ਉਹ ਨੌਜਵਾਨ ਬੱਚਿਆਂ ਦਾ ਕੈਂਪ ਲੱਗਿਆ ਸੀ, ਮੈਂ ਉਹਨੂੰ ਨਾਲ ਜੋੜ ਲਿਆ, ਜਾਣਾ ਤੇ ਬਾਅਦ ਵਿੱਚ ਹੀ ਹੈ, ਕਿਉਂ ਨਹੀਂ ਅੱਜ ਹੀ ਚਲੇ ਜਾਂਦੇ। ਤੇ ਸੱਚੇ ਪਾਤਸ਼ਾਹ ਤੁਹਾਡੇ ਕੋਲ ਇੱਥੇ ਲੈ ਆਏ ਤੇ ਤੁਹਾਡੇ ਦਰਸ਼ਨ ਕੀਤੇ ਨੇ, ਵਿਚਾਰ ਸੁਣੇ ਨੇ ਤੇ ਵਿਚਾਰਾਂ ਵਿੱਚ ਸਾਨੂੰ ਤੇ ਦਮ ਮਿਲਦਾ ਤੇ ਆਸ ਕਰਾਂਗੇ ਆਪਾਂ ਅੱਗੇ ਵਧੀਏ। ਅੱਜ ਸਿਰ ਜੋੜਨ ਵਾਲੀਆਂ ਰੂਹਾਂ ਤਾਕਤਾਂ ਅੱਗੇ ਆ ਜਾਣ, ਜੋੜਿਆ ਜਾ ਸਕਦਾ ਹੈ, ਤੁਰਿਆ ਜਾ ਸਕਦਾ ਹੈ, ਰਾਹ ਲੱਭਿਆ ਜਾ ਸਕਦਾ ਹੈ, ਕੁਝ ਨਹੀਂ ਵਿਗੜਿਆ। ਆਪਣੇ ਆਪ ਨੂੰ ਸੰਭਲ ਕੇ ਅੱਗੇ ਵਧੀਏ। ਜਥੇਬੰਦੀ ਤੋਂ ਬਗੈਰ ਆਪਾਂ ਅੱਗੇ ਨਾ ਪਹਿਲਾਂ ਵਧੇ ਸੀ, ਨਾ ਅੱਜ ਵਧ ਸਕਦੇ ਹਾਂ, ਨਾ ਕੱਲ੍ਹ ਵਧ ਸਕਦੇ ਹਾਂ। ਜਦੋਂ ਤੱਕ ਜਥੇਬੰਦੀ ਸਾਡੇ ਕੋਲ ਹੈ, ਸਾਡੀ ਗੱਲ ਚੱਲੇਗੀ, ਸਰਕਾਰ ਤੋੜਦੀ ਰਹੇਗੀ, ਅੱਜ ਵੀ ਤੋੜੇਗੀ, ਕੱਲ੍ਹ ਵੀ ਤੋੜੇਗੀ, ਪਰ ਸਾਡੇ ਯੋਧੇ ਲੜਦੇ ਰਹਿਣਗੇ। ਆਪਾਂ ਸਿੱਖ ਬਣ ਕੇ ਲੜੀਏ, ਜਥੇਬੰਦ ਹੋਈਏ, ਲੜਾਈ ਦਈਏ ਤੇ ਲੜਾਈ ਦੇ ਕੇ ਆਪਣੇ ਕਰਤੱਵ ਦੀ ਪਾਲਣਾ ਕਰੀਏ। ਦੁਸ਼ਮਣ ਕੀ ਕਰਦਾ ਉਹਨੂੰ ਕਰਨ ਦਿਓ, ਆਪਣਾ ਕੰਮ ਕਰਨ ਲੱਗੇ ਅੱਕੀਏ ਨਾ ਥੱਕੀਏ। ਸੋ ਇੰਨੇ ਸ਼ਬਦਾਂ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਏ ਹੋ। ਦਸ ਵਜੇ ਤੇ ਕੈਂਪ 'ਤੇ ਗਿਆ ਸੀ, ਉੱਥੋਂ ਭਾਈ ਸ਼ਰਨਜੀਤ ਸਿੰਘ ਜੀ ਪੰਜ ਸੱਤ ਸਾਥੀ ਉੱਥੋਂ ਹੀ ਇੱਥੇ ਆ ਗਏ ਨੇ। ਤੁਸੀਂ ਚੱਲਿਓ, ਚਲੋ ਅਸੀਂ ਵੀ ਚੱਲਦੇ ਹਾਂ। ਇਹ ਇੱਕ ਪ੍ਰਾਪਤੀ ਇਸ ਤਰ੍ਹਾਂ ਵੀ ਹੋ ਜਾਂਦੀ ਹੈ, ਆਵਾਜ਼ ਮਾਰਿਆਂ ਵੀ ਆ ਜਾਂਦੇ ਨੇ। ਸਾਰਿਆਂ ਦਾ ਧੰਨਵਾਦ ਜੀ। ਇਹ ਟੀਮ ਬੈਠੀ ਸਾਡੀ ਸਾਰਿਆਂ ਦੀ, ਮੈਂ ਸੁਣ ਰਿਹਾ ਸਾਰਿਆਂ ਨੂੰ, ਬੜੀਆਂ ਨਵੀਆਂ ਗੱਲਾਂ ਇਹਨੂੰ ਜੂਨ ਚੁਰਾਸੀ ਦੇ ਇਸ ਕਾਂਡ ਨੂੰ ਲੈ ਕੇ ਆਈਆਂ ਨੇ, ਬੜੀਆਂ ਨਵੀਆਂ ਇੰਟਰਵਿਊ ਵੀ ਆਈਆਂ ਨੇ, ਜਿਹੜੇ ਪਹਿਲਾਂ ਕਦੀ ਨਹੀਂ ਸੀ ਬੋਲੇ ਉਹ ਵੀ ਬੋਲੇ ਨੇ, ਜਿਹੜੀਆਂ ਗੱਲਾਂ ਪਹਿਲਾਂ ਪਤਾ ਨਹੀਂ ਸੀ ਲੱਗੀਆਂ ਇਸ ਵਾਰ ਪਤਾ ਲੱਗੀਆਂ ਨੇ। ਪਰ ਅਜੇ ਬਹੁਤ ਸਾਰੇ ਪਾਤਰ ਉਹ ਨੇ ਜਿਹੜੇ ਜਿਉਂਦੇ ਨੇ, ਜਿਨ੍ਹਾਂ ਦੇ ਵਰਤਾਰਿਆਂ ਦੇ ਨੇੜੇ ਰਹੇ ਨੇ ਜਾਂ ਪਿੰਡੇ ਤੇ ਭੋਗਿਆ ਹੈ। ਸਾਰਾ ਕੁਝ ਪੰਥ ਦੇ ਸਾਹਮਣੇ ਇਕੱਠਾ ਕਰਕੇ ਰੱਖਣ ਦੇ, ਦੱਸਣ ਦੇ ਲੋੜ ਹੈ ਤੇ ਭਵਿੱਖ ਦੀਆਂ ਪੀੜ੍ਹੀਆਂ ਨੂੰ ਆਪਣੇ ਵਿਰਸੇ ਦੇ ਵਾਰਸ ਬਣਾ ਕੇ ਜ਼ਿੰਮੇਵਾਰੀ ਲਈ ਨਾਲ ਅੱਗੇ ਲਾ ਕੇ ਤੇ ਪਿੱਛੇ ਖਲੋ ਕੇ ਪੈਰਵਾਈ ਕਰਨ ਦੀ ਜ਼ਰੂਰਤ ਹੈ। ਬਹੁਤ ਬਹੁਤ ਧੰਨਵਾਦ ਜੀ, ਭੁੱਲਾਂ ਦੀ ਮਾਫੀ ਦਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਇੱਕ ਗਿਲਾ ਹੈ, ਬੀਬੀਆਂ ਦੇ ਬੁਲਾਰੇ ਘੱਟ ਨੇ, ਇਹਨਾਂ ਨੂੰ ਇੱਥੇ ਆ ਕੇ ਸੱਥ ਵਿੱਚ ਅੱਗੇ ਆ ਕੇ ਪੰਜਾਹ ਪਰਸੈਂਟ ਹਿੱਸੇਦਾਰੀ ਲਈ ਅੱਗੇ ਲਾਉਣਾ ਚਾਹੀਦਾ ਤੇ ਇਹਨਾਂ ਵਾਸਤੇ ਸਾਨੂੰ ਪੂਰੇ ਉਚੇਚੇ ਤੌਰ 'ਤੇ ਪ੍ਰਬੰਧ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।